ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ, ਅੱਜ ਆਪਾਂ ਫੇਰ ਪਹੁੰਚ ਚੁੱਕੇ ਹਾਂ ਗਰੇਵਾਲ ਡੈਰੀ ਫਾਰਮ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਗਾਵਾਂ ਨੌ ਦਿਖਾਵਾਂਗੇ ਜਰਸੀ ਨਸਲ ਦੀਆਂ, ਸੱਤ ਤਾਜ਼ੀਆਂ ਸੂਈਆਂ ਨੇ, ਇੱਕ ਤੋਕੜ ਗੱਭਣਾ ਤੇ ਇੱਕ ਹੈਗੀ ਆ ਸੱਜਣੋ ਗੱਭਣਾ। ਦੋ ਮੇਰਾ ਖਿਆਲ ਹੈ ਵਿੱਚ ਕਾਫੀ ਟੱਚ ਨੇ, ਜਿਹੜੀ ਦੀ ਡਿਮਾਂਡ ਵੱਧ ਰਹਿੰਦੀ ਆ। ਦੋ ਆ ਗਈਆਂ ਕਾਫੀ ਟੱਚ ਤੇ ਜਿਹੜੇ ਰੇਟ ਨੇ, ਰੇਟ ਹੋਣਗੇ ਅਠਾਈ ਹਜ਼ਾਰ ਤੋਂ ਸਟਾਰਟ, ਅਠਾਈ ਤੋਂ ਲਾ ਕੇ ਚਾਲੀ ਪੰਤਾਲੀ ਤੱਕ ਬਾਈ ਦੇ ਰੇਟ ਨੇ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਿੰਦੇ ਆ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਿਆਂਗੇ। ਆ ਜਾ ਲਾਡੀ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਕਰ ਲਈਏ ਸ਼ੁਰੂ ਇੱਕ ਵਾਰ?
ਹਾਂਜੀ ਬਾਈ।
ਖੋਲ ਦੇ ਸੱਜਣਾ ਫਿਰ। ਕਿਹੜਾ ਸੂਆ ਇਹਦਾ?
ਇਹਦਾ ਪਹਿਲਾ ਸੂਆ ਬਾਈ, ਚਾਰ ਪੰਜ ਦਿਨ ਦੀ ਸੂਈ ਹੋਈ ਆ, ਦਸ ਗਿਆਰਾਂ ਕਿਲੋ ਬੋਲਾ।
ਦਸ ਕਿਲੋ ਬੋਲਾ ਹੈਗਾ।
ਹਾਂ ਜੀ ਹਾਂ।
ਸੂਆ ਪਹਿਲਾ, ਨਸਲ ਜਰਸੀ, ਕੁਆਲਿਟੀ ਆ ਗਈ ਸੱਜਣੋ ਟੋਪਰ ਪੂਰੀ। ਬੋਲਾ ਦਸ ਕਿਲੋ ਆ, ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਇਹਨੂੰ ਬਾਰਾਂ ਤੇਰਾਂ ਕਿਲੋ ਦਾ ਚਾਹੀਦਾ, ਟਾਇਰ ਆਰਡਰ ਦੀ ਆ।
ਆਰਡਰ ਹੈਗਾ ਬਾਹਰ ਵਾਲੀਆਂ ਗਾਵਾਂ ਨਾਲ ਦਾ ਨਾ, ਆਰਡਰ ਹੈਗਾ ਬਾਹਰ ਵਾਲੀਆਂ ਗਾਵਾਂ ਨਾਲ ਦਾ।
ਆਰਡਰ ਖਸਮਾ ਆਰਡਰ ਆ ਜੀ।
ਮੋੜ ਲਿਆ ਬਾਈ, ਇੱਥੇ ਤੋਂ ਫੇਸ ਫੇਸ ਤੇ ਮਾਰਦੀ ਗਹਿਰੀ ਐਨ ਕਰਾ ਦੇ ਤਸੱਲੀ, ਕਿਉਂਕਿ ਮੱਥੇ 'ਚ ਟੋਆ ਆ ਗਿਆ, ਮੋਟੀ ਅੱਖ, ਪਿਓਰ ਜਰਸੀ ਨਸਲ ਦੇ ਵਿੱਚ ਆ ਗਈ।
ਹੂੰ, ਬੋਦੀ ਵਾਲੀ ਜਰਸੀ।
ਸੂਆ ਆ ਗਿਆ ਬੱਚੀ ਦਾ ਪਹਿਲਾ ਤੇ ਸ਼ਕੀਨ ਸ਼ਕੂਨ ਹੈਗੀ ਆ ਫੁੱਲ। ਰਹਿੰਦੀ ਖੁੰਦੀ ਕਸਰ ਲਾਡੀ ਹੋਰਾਂ ਨੇ ਝਾਂਜਰਾਂ ਪਾ ਕੇ ਕੱਢਤੀ।
ਹਾਂ ਜੀ ਹਾਂ।
ਰਹਿੰਦੀਆਂ ਖੁੰਦੀਆਂ ਕਸਰਾਂ ਬਾਈ ਹੋਰਾਂ ਨੇ ਝਾਂਜਰਾਂ ਪਾ ਕੇ ਕੱਢਤੀਆਂ। ਪਰ ਜਿਹੜੇ ਯਾਰ ਇਹਦੇ ਆਰਡਰ ਦੀ ਕੁਆਲਿਟੀ ਆ ਨਾ, ਆ ਆਹ ਕੁਆਲਿਟੀ ਬਾ ਕਮਾਲ ਹੈ, ਕਿਉਂਕਿ ਇਹਦੇ 'ਚ ਮਸਟੈਕ ਵਾਲੀ ਪ੍ਰੋਬਲਮ ਆ ਜਿਹੜੀ ਜ਼ੀਰੋ ਹੋ ਜਾਂਦੀ ਹੈ ਇਸ ਆਰਡਰ 'ਚ ਆ ਕੇ।
ਇਹ ਵੀ ਸੀਲ ਠੰਡੀ ਬਹੁਤ ਵੱਛੀ। ਹਾਂਜੀ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਇਹਦਾ ਬਾਈ ਮੁੱਲ ਪੰਤਾਲੀ ਹਜ਼ਾਰ ਆ, ਤਰਤਾਲੀ ਦੀ ਵੱਛੀ ਦੇ ਦਾਂਗੇ।
ਤਰਤਾਲੀ ਦੀ ਦੇ ਦਾਂਗੇ, ਮਾਨ ਤਾਨ ਉਹਦੇ ਚੋਂ ਵੀ ਕਰ ਦਾਂਗੇ।
ਦੇ ਦਾਂਗੇ, ਹਾਂ ਜੀ ਹਾਂ, ਕਰ ਦਾਂਗੇ ਜੀ।
ਤੇ ਹੁਣ ਮਾਰਦੇ ਘਰੀ ਆ ਦੋ ਨੰਬਰ ਵਾਲੀ, ਤੇ ਇਹਦੀ ਕੁਆਲਿਟੀ ਤਾਂ ਮੈਨੂੰ ਬਾਹਲੀ ਐਂਡ ਲੱਗਦੀ ਆ। ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ?
ਇਹ ਵੀ ਦੂਏ ਸੂਏ ਸੂਈ ਹੋਈ ਆ ਵੀਰੇ, ਬੱਸੀ ਮਗਰ ਆ, ਤਿੰਨ ਚਾਰ ਦਿਨ ਦੀ ਸੂਈ ਹੋਈ ਆ।
ਇਹਦੇ ਨਾਲ ਹੈਗੀ ਆ ਸੱਜਣੋ ਬੱਚੀ, ਸੂਆ ਹੈਗਾ ਦੂਜਾ ਤੇ ਸੂਈ ਹੈਗੀ ਆ ਤਿੰਨਾਂ ਚਾਰਾਂ ਦਿਨਾਂ ਦੀ। ਕਿੰਨਾ ਕੁ ਬੋਲਾ ਹੁਣ ਇਹਦੇ ਥੱਲੇ?
ਬੋਲਾ ਵੀ ਇਹਦੇ ਹਲੇ ਹੈਗਾ ਪੰਦਰਾਂ ਸੋਲਾਂ ਕਿਲੋ ਹੁਣ।
ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਖਾਸਾ ਹੈ।
ਹਾਂਜੀ ਹਾਂ ਜੀ ਹਾਂ ਬਾਈ, ਦੋ ਡੰਗ ਚੋਲੀ।
ਭਰਦਾ ਆਰਡਰ ਗਵਾਹੀ, ਤਸੱਲੀਆਂ ਬਾਈ ਕਹਿੰਦਾ ਕਰਾ ਦਾਂਗੇ, ਇਹੀ ਜੀ ਗੱਲ ਨਹੀਂ।
ਹਾਂ ਹਾਂ, ਪੂਰਾ ਐਨ ਜਿੰਨਾ ਜਿੰਨੀ ਖਾਲੀ ਕਰ ਉਨੀ ਬਣਦੀ ਆ ਬਈ।
ਇੱਥੋਂ ਦਿਖਾ ਦੇ। ਸੂਆ ਦੂਜਾ ਆ, ਸੂਆ ਆ ਗਿਆ ਦੂਜਾ, ਆਰਡਰ ਆ ਗਿਆ ਸੱਜਣੋ ਅੱਗੇ ਪਿੱਛੇ ਦਾ ਪੌੜੀ ਵਾਲਾ ਸਿਸਟਮ ਹੀ ਆ।
ਸੂਆ ਦੂਜਾ,
ਨਸਲ ਆ ਗਈ ਪਿਓਰ ਜਰਸੀ ਦੀ। ਇੱਕ ਗੱਲ ਹੋਰ ਦੱਸਦਾ ਨਾ, ਨਾਲ ਵੀ ਇਹਦੇ ਹੈਗੀ ਆ ਬੱਛੀ ਤੇ ਬਲੈਕ ਬੱਛੀ ਆ, ਕੁਆਲਿਟੀ ਕਬੂਲਟੀ ਹੈਗੀ ਆ ਟੌਪ।
ਬੱਚੀ ਬਲੈਕ ਰੰਗ ਦੀ ਨਾਲ ਆਈ ਆ, ਜਰਸੀ
ਪੈਸੇ ਇਹਦੇ ਕਿੰਨੇ ਕ ਲਵਾਂਗੇ ਬਾਈ?
ਕਾਫੀ ਕਲਰ ਦੀ ਬੱਚੀ। ਇਹਦਾ ਬਈ ਹੈਗਾ ਸੰਤਾਲੀ ਹਜ਼ਾਰ ਰੁਪਈਆ ਜੀ, ਲੈਣ ਦੇਣ ਵਾਲੀ ਆ ਵੀਰੇ।
ਇਹ ਕਿੰਨੇ ਦੇ ਦਾਂਗੇ?
ਹਾਂ ਜੀ,
ਅੱਛਾ, ਇਹਦਾ ਰੇਟ ਲੈਣ ਦੇਣ ਵਾਲਾ ਸੰਤਾਲੀ ਆ, ਪਰ ਆਰਡਰ ਦੀ ਹੈਗੀ ਆ ਲਾਜਵਾਬ, ਬਾ ਕਮਾਲ ਹੀ ਕਹਿ ਸਕਦੇ ਆ।
ਆ ਬੱਚੀ ਕਾਫੀ ਕਲਰ ਦੀ ਨਾਲ।
ਤੇ ਜਿਹੜੀ ਨਾਲ ਬੱਛੀ ਆ, ਬੱਛੀ ਦੀ ਕੁਆਲਿਟੀ ਵੀ ਬਾਲੀ ਟੌਪ ਆ। ਦਿਖਾ ਦੇ ਉਸਤਾਦ, ਇਹ ਆ ਗਈ ਕਾਫੀ ਕਲਰ ਦੇ ਵਿੱਚ, ਨਾਲ ਬੱਚੀ ਪੂਰੀ ਹੈਲਦੀ ਆ।
ਨਾੜੂਆ ਨਾਲ ਆ ਜੀ।
ਤੇ ਹੁਣ ਲਿਆ ਤਿੰਨ ਨੰਬਰ ਵਾਲੀ, ਤੇ ਇਹ ਆ ਗਈ ਮੇਰਾ ਖਿਆਲ ਆ ਜਰਸੀ ਤੇ ਆਰ ਸ਼ਹਿਰ ਦਾ ਕ੍ਰਾਸ ਹਨਾ।
ਹਾਂਜੀ, ਇਹਦੇ ਮਗਰ ਵੀ ਬੱਚੀ ਆ ਜੀ, ਇਹਦੇ ਨਾਲ ਵੀ ਬੱਚੀ ਆ।
ਇਹਦੇ ਨਾਲ ਵੀ ਬੱਚੀ ਆ, ਜਰਸੀ ਦੀ ਬੱਚੀ।
ਹਾਂ, ਚਾਰ ਪੰਜ ਦਿਨ ਚਾਰ ਪੰਜ ਦਿਨ ਦੀ ਸੂਈ ਹੋਈ ਆ।
ਇਹਦਾ ਸੂਆ ਕਿਹੜਾ? ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ।
ਕਿੰਨੀ ਕੁ ਬੋਲੀ ਆ ਹੁਣ?
ਬੌਲੀ ਬਈ ਇਹਦੇ ਥੱਲੇ ਹੈਗੀ ਆ ਨੌ ਦਸ ਕਿਲੋ।
ਨੌ ਕਿਲੋ ਖੁੱਲ੍ਹਾ ਹੀ ਹੋਊ ਆ, ਨੌ ਕਿਲੋ, ਬਾਰਾਂ ਤੇਰਾਂ
ਹਾਂ ਜੀ ਹਾਂ, ਬਾਰਾਂ ਤੇਰਾਂ ਕਿਲੋ ਚਬਾਊਗੀ। ਹਾਂ, ਆਰਾਮ ਨਾਲ ਚਬਾਈ ਜਾਣਾ ਜੀ।
ਬਾਰਾਂ ਤੇਰਾਂ ਬਾਈ ਕਹਿੰਦਾ ਚਬਾ ਦੂ। ਚਬਾਈ ਦੀ ਕਿਵੇਂ ਨੇ ਸਾਰੀਆਂ ਇਹ?
ਚਬਾਈ ਨਹੀਂ ਇੱਕ ਨੰਬਰ ਨਹੀਂ, ਬਾਹਲੀ ਪੁੱਲੀ ਧਾਰ ਆ।
ਓਕੇ ਦੀ ਰਿਪੋਰਟ ਆ ਜਮਾ।
ਓਕੇ ਦੀ ਓਕੇ ਦੀ ਜੀ।
ਨਾਲ ਇਹਦੇ ਆ ਗਈ ਬੱਚੀ ਹੈ ਨਾ।
ਹਾਂ ਜੀ, ਬੱਚੀ ਮਗਰ।
ਪੈਸੇ ਇਹਦੇ ਕਿੰਨੇ ਲੈ ਲਾਂਗੇ ਫਿਰ?
ਪੈਸੇ ਬਈ ਇਹਦਾ ਚਾਲੀ ਹਜ਼ਾਰ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਚਾਲੀ ਹਜ਼ਾਰ ਦੀ। ਨਾਲ ਸੱਜਣੋ ਇਹਦੇ ਵੀ ਜੇ ਗੱਲਬਾਤ ਕਰ ਲਈਏ, ਬੱਚੀ ਆ ਗਈ ਤੇ ਕੁਆਲਿਟੀ ਆਪਦੀ ਵੀ ਚੰਗੀ ਆ। ਦੋ ਸ਼ੇਡ ਆ ਗਏ, ਐਰ ਸ਼ੈਰ ਤੇ ਜਰਸੀ ਵਾਲਾ।
ਹਾਂਜੀ,
ਤੇ ਹੁਣ ਆ ਜਾ ਤਿੰਨ ਨੰਬਰ ਵਾਲੇ ਤੇ, ਇਹਦੀ ਚਾਰ ਨੰਬਰ ਵਾਲੀ ਦੇ, ਹਾਂ ਸੌਰੀ ਚਾਰ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਬਾਈ?
ਇਹਦੇ ਬੱਚਾ ਮਗਰ ਆ ਜੀ, ਇਹ ਵੀ ਚਾਰ ਪੰਜ ਦਿਨ ਦੀ ਸੂਈ ਹੋਈ ਆ।
ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀ ਦੂਜਾ ਜੀ।
ਇਹਦਾ ਸੂਆ ਵੀ ਦੂਜਾ। ਇਹਦਾ ਕੱਦ ਉਹਨਾਂ ਦੇ ਮੁਕਾਬਲੇ ਥੋੜਾ ਜਿਹਾ ਘੱਟ ਆ ਹਨਾ।
ਇਹ ਛੋਟੀ ਹਾਈਟ ਦੀ ਆ ਗਈ ਜੀ।
ਇਹ ਇਹ ਆ ਗਈ ਛੋਟੇ ਕੱਦ ਵਿੱਡ ਚੋਂ, ਜਗ੍ਹਾ ਘੱਟ ਰੋਕ ਲੂਗੀ ਨਾ, ਬਾਥਰੂਮ ਜਿੰਨੀ ਕੁ ਜਗ੍ਹਾ 'ਚ ਹੀ ਖਰਚਾ ਕਰੂ।
ਹਾਂਜੀ ਹਾਂਜੀ ਹਾਂ ਜੀ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਇਹਦੇ ਥੱਲੇ ਹੈਗਾ ਵੀਰੇ ਸੱਤ ਕੁ ਕਿਲੋ ਵਾਲਾ, ਸੱਤ ਅੱਠ ਕਿਲੋ, ਜਾਣੀ ਦਸ ਕਿਲੋ ਤਾਂ ਆਰਾਮ ਨਾਲ ਵੀਰੇ ਦੇਈ ਜਾਣਾ ਇਹਨੇ।
ਇਹ ਕਿੰਨਾ ਪਾ ਦਸ ਕਿਲੋ ਪਾ ਦੂ ਆ? ਇਹਨੇ ਨੌ ਦਸ ਕਿਲੋ ਪਾ ਦੇਣਾ। ਕੱਦ ਵਿੱਡ ਦਾ ਹੈਗਾ ਛੋਟਾ ਇਹਦਾ, ਬਾਡੀ ਬੂਡੀ ਵੀ ਚੰਗੀ ਆ, ਨਸਲ ਆ ਗਈ ਪਿਓਰ ਜਰਸੀ। ਬੱਚਾ ਨਾਲ ਗਈ ਆ, ਬੱਚਾ ਆ ਗਿਆ ਨਾਲ ਇਹਦੇ ਮੇਲ ਕਾਫ।
ਬੱਚਾ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਲਾਡੀ ਆਪਾਂ ਫਿਰ?
ਇਹ ਬਾਈ ਆਪਾਂ ਦੇ ਦਾਂਗੇ ਤੀਹ ਹਜ਼ਾਰ ਦੀ ਹਾਂ ਨਾ ਜੀ।
ਇਹ ਆ ਇਹ ਆ ਗਈ ਸੱਜਣੋ ਚਾਰ ਨੰਬਰ ਤੇ, ਇਹ ਬਾਈ ਕਹਿੰਦਾ ਦੇ ਦਾਂਗੇ ਤੀਹ ਹਜ਼ਾਰ ਦੀ ਹਾਂ ਨਾ। ਤੇ ਹੁਣ ਖੋਲਿਆ ਪੰਜ ਨੰਬਰ ਵਾਲੀ, ਉਹ ਆ ਗਈ ਵਾਈਟ ਕਲਰ ਦੇ ਵਿੱਚ। ਉਹਦਾ ਸੂਆ ਕਿਹੜਾ ਜੀ?
ਇਹਦਾ ਬਾਈ ਤੀਆ ਸੂਆ, ਬੱਸਾ ਮਗਰਾ, ਨੌ ਦਸ ਦਿਨ ਹੋ ਗਏ ਸੂਈ ਨੂੰ।
ਦੁੱਧ ਕਿੰਨਾ ਹੋਣਾ?
ਦੁੱਧ ਬਾਈ ਦਸ ਕਿਲੋ, ਦਸ ਤੋਂ ਬਾਹਰ ਹੀ ਆ ਜਾਣੀ।
ਦਸ ਕਿਲੋ ਹਾਜ਼ਰ। ਠੀਕ ਆ ਗੱਲ।
ਹਾਂਜੀ,
ਦੁੱਧ ਦਸ ਤੋਂ ਬਾਹਰ, ਸੂਆ ਤੀਜਾ ਤੇ ਨਾਲ ਆ ਗਿਆ ਮੇਲ ਕਾਫ।
ਤੀਜਾ ਜੀ। ਹਾਂਜੀ, ਓਕੇ ਆਈ ਜਮਾ ਚ ਬਾਈ ਦੀ।
ਚਬਾਈ ਚਬੂਈ ਦੀ ਕਿਵੇਂ ਆ ਬਾਈ? ਚਬਾਈ ਚਬੂਈ ਦੀ ਓਕੇ ਆ। ਨਸਲ ਇਹਦੀ ਵੀ ਜਰਸੀ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਵੀਰੇ, ਜਰਸੀ ਦੀਆਂ।
ਤਕਰੀਬਨ ਸਾਰੀ ਜਰਸੀ ਦੀਆਂ ਨੇ ਅੱਜ ਆਪਣੇ ਕੋਲੇ, ਇੱਕ ਐਰ ਸ਼ਹਿਰ ਕਰਾਓ ਤੇ ਬਾਕੀ ਸਾਰੀਆਂ ਜਰਸੀ ਚ ਆ ਗਈਆਂ ਆ।
ਹਾਂਜੀ, ਬਾਕੀ ਜਰਸੀਆਂ। ਹਾਂਜੀ
ਨਾਲ ਇਹਦੇ ਸੱਜਣੋਂ ਮੇਲ ਕਾਫ ਆ ਤੇ ਦੁੱਧ ਹੈਗਾ ਦਸ ਤੋਂ ਬਾਹਰੇ।
ਹਾਂਜੀ,
ਸੂਆ ਕਿੰਨੇ ਦਿਨ ਦਾ ਦੱਸਿਆ?
ਸੂਆ ਦਸ ਦਿਨ ਦਾ ਬਾਈ।
ਦਸਾਂ ਦਿਨਾਂ ਦਾ। ਪੈਸੇ ਕਿੰਨੇ ਕੁ ਲੈ ਲਾਂਗੇ ਇਹਦੇ?
ਹਾਂਜੀ, ਇਹ ਦੇ ਦਾਂਗੇ ਬਾਈ ਤੀਹ ਦੀ।
ਇਹ ਆ ਗਈ ਪੰਜ ਨੰਬਰ। ਚਾਰ ਨੰਬਰ ਤੇ ਪੰਜ ਨੰਬਰ ਵਾਲੀਆਂ ਦੋਨੇ ਤੀਹ ਤੀਹ ਦੀਆਂ ਨੇ।
ਸੱਠ ਦੀਆਂ ਜੇ ਕਿਸੇ ਨੇ ਜੋੜਾ ਲੈਣਾ ਮਾਣ ਤਾਣ ਕਰ ਦਾਂਗੇ ਜੀ।
ਪਚਵੰਜਾ ਦਾ ਹੋ ਜੂ,
ਨਹੀਂ, ਪਚਵੰਜਾ ਦਾ ਬਾਈ ਬਾਹਲਾ ਘੱਟ ਆ ਫਿਰ।
ਛਪੰਜਾ ਦਾ ਦੇ ਦੀ ਫਿਰ,
ਨਹੀਂ, ਇਹ ਲੈਣ ਦੇਣ ਵਾਲੀ ਮੁੱਲ ਨੇ। ਕੋਈ ਨਹੀਂ, ਜੇ ਕੋਈ ਦੂਰ ਹੋਇਆ ਚਾਰ ਤਿੰਨ ਚਾਰ ਹਜ਼ਾਰ ਕਿਰਾਇਆ ਲੱਗਦਾ ਉਹ ਜਾਂ ਛੱਡ ਦਾਂਗੇ, ਕੋਈ ਗੱਲ ਨਹੀਂ।
ਉੱਥੀ ਵਾਗੀ ਗੱਲ ਫਿਰ।
ਦੂਰ ਵਾਲੇ ਨੂੰ ਨੇੜੇ ਵਾਲੇ ਦੇ ਤਾਂ ਵੀਰੇ ਫਿਰ ਉਹੀ ਮਾਣ ਤਾਣ ਹੀ ਹੋਊਗਾ।
ਹਾਂ, ਅਠਵੰਜਾ ਦੇ ਏੜ ਗੇੜ ਕਹਿੰਦਾ ਬਾਈ, ਉੱਥੀ ਪਹੁੰਚ ਜੂ ਸੂਈ, ਮੈਨੂੰ ਪਤਾ ਘੁੰਮ ਘੁਮਾ ਕੇ ਹੌਲੀ ਹੌਲੀ।
ਉਹ ਰੇਟ ਵੀਰੇ ਆਪਣੇ ਜਾਇਜ਼ ਹੀ ਹੁੰਦੇ ਆ ਜੀ।
ਤੇ ਹੁਣ ਲਿਆ ਸੱਜਣਾ, ਇਹਦਾ ਮੇਰਾ ਖਿਆਲ ਆ ਛੇਵਾਂ ਨੰਬਰ ਆ ਗਿਆ ਨਾ।
ਹਾਂਜੀ,
ਇਹ ਆ ਗਈ ਵੱਛੀ ਗੱਭਣ, ਹਾਂ, ਐ ਨੂੰ ਹੋ ਕੇ ਦਿਖਾ ਦੇ ਗਰੀ ਜਦੋਂ ਆਊਗੀ। ਹਾਂ ਲੈ ਚੱਲ ਬਾਈ। ਇਹਦਾ ਸੂਆ ਕਿਹੜਾ ਲਾਡੀ?
ਇਹ ਵੀ ਦੂਏ ਸੂਏ ਸੂਗੀ ਬਾਈ।
ਇਹ ਕਿਆ ਇੱਕ ਦਿਨ ਕੱਢਦੀ ਆ?
ਇਹਦੇ ਬਾਈ ਦੇਖ ਅੱਜ ਹੁਣੇ ਹੀ ਆਈ ਆ ਹੱਲੇ, ਲਾਹੀਆਂ ਹੀ ਆ ਤੁਹਾਡੇ ਮੂਹਰੇ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਸੂ ਸਕ ਸੂ ਵੀ ਸਕਦੀ ਆ ਬਾਈ, ਦਿਨ ਕੱਢ ਵੀ ਸਕਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਹੱਲੇ ਹੱਲੇ ਤਾਂ ਉੱਪਰ ਆ ਜਾ ਕਰਦੀ ਆ।
ਠੀਕ ਹੈ ਜੀ।
ਹਾਂਜੀ,
ਸੂਆ ਦੂਜਾ ਆ ਗਿਆ ਆ, ਸੂਆ ਆ ਗਿਆ ਦੂਜਾ, ਤਲਿਆਰੇ ਦਾ ਕਰਦੀ ਆ ਥੋੜਾ ਸਿਸਟਮ ਹਨਾ।
ਦੂਜਾ ਹੀ ਦੂਜਾ। ਹਾਂਜੀ ਹਾਂਜੀ
ਆ ਤੋੜ ਦੇ, ਤੋੜ ਦੇ, ਬੋਚ ਕੇ ਤੋੜ ਦੇ। ਕੋਈ ਨਾ, ਇੱਕ ਦੋ ਦਿਨ ਲਿਜਾ ਵੀ ਸਕਦੀ ਆ।
ਬਾਈ, ਲਿਜਾ ਵੀ ਸਕਦੀ ਆ, ਸੂ ਵੀ ਸਕਦੀ ਆ।
ਤੋੜ ਦੇ, ਤੋੜ ਦੇ।
ਇਹ ਹੁਣੇ ਹੀ ਹੱਲੇ ਆਈ ਆ ਦੋ ਨਗ, ਤਾਂ ਕਰਕੇ ਥੋੜਾ ਜਿਹਾ।
ਠੀਕ ਹੈ ਜੀ। ਤਾਜ਼ੀਆਂ ਤਾਰੀਆਂ ਨੇ ਗੱਡੀ 'ਚ, ਉਹਦੇ ਕਰਕੇ ਕਰਦੀ ਆ ਥੋੜੀ ਜੀ ਅਡਵਾਈ ਜੀ ਹਨਾ।
ਹਾਂਜੀ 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 ਹਾਂਜੀ
ਥੱਕ ਥੁੱਕ ਜਾਂਦੀਆਂ ਨੇ ਫਿਰ, ਸਫ਼ਰ ਲੰਬਾ ਹੋ ਜਾਣਾ, ਦਿੱਲੀ ਤੋਂ ਲਾਹੌਰ ਹੋ ਜਾਂਦਾ, ਸਫ਼ਰ ਲੰਬਾ ਹੋ ਜਾਂਦਾ ਉਦਾਂ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਬਾਈ। ਕਹਾਂ ਆਇਆ, ਰਾਤ ਦੀਆਂ ਤੁਰੀਆਂ ਹੁੰਦੀਆਂ ਨੇ ਵੀਰੇ
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿੱਧਰੋਂ ਬਾਈ ਵਰਗੇ ਲੈ ਕੇ ਆਉਂਦੇ ਆ ਉਧਰ ਹੀ ਰਹਿੰਦੀਆਂ ਬਾਈ ਖੁੱਲੀਆਂ ਹਨਾ, ਉਧਰ ਰਹਿੰਦੀਆਂ ਖੁੱਲੀਆਂ, ਕਿਉਂਕਿ ਇੱਕ ਦੋ ਦਿਨਾਂ ਚ ਧਲਿਆਰੇ ਦੀ ਸੈਟਿੰਗ ਮੰਨੂਗੀ ਇਹ।
ਖੁੱਲੀਆਂ ਬਾਈ। ਹਾਂ ਮਨ ਹਾਂ ਜੀ ਹਾਂ।
ਇਹ ਆ ਗਈ ਗੱਬਣ ਬੱਛੀ, ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ ਸਿੰਘ?
ਇਹ ਬਈ ਅਠੱਤੀ ਹਜ਼ਾਰ ਦੀ ਵੱਛੀ ਦੇਵਾਂਗੇ,
ਇਹ ਦੇਵਾਂਗੇ ਅਠੱਤੀ ਹਜ਼ਾਰ ਦੀ, ਤੀਹ ਤੇ ਅੱਠ ਦੀ।
ਅਠੱਤੀ ਹਜ਼ਾਰ ਦੀ। ਹਾਂ ਜੀ।
ਤੇ ਜਿਹੜਾ ਪੀਸ ਇਹਦੇ ਨਾਲ ਖੜਾ
ਆਰਡਰ ਤੁਸੀਂ ਦੇਖ ਹੀ ਸਕਦੇ ਹੋ, ਹੱਲੇ ਬਾਲ ਢਿੱਲਾਂ ਹੈਗੀਆਂ ਨੇ, ਕੱਢ ਸਕਦੀ ਆ ਦੋ ਚਾਰ ਦਿਨ, ਬਾਕੀ ਹਲਾਰੇ ਤੇ ਡੰਗਰ ਦਾ ਪਤਾ ਨਹੀਂ ਹੁੰਦਾ ਵੀਰੇ।
ਕੱਢ ਸਕਦੀ ਆ ਦੋ ਚਾਰ ਦਿਨ। ਇਹਦੀ ਕੀ ਗੱਲਬਾਤ ਆ ਜਿਹੜੀ ਆਹ
ਇਹ ਦੂਏ ਸੂਏ ਸੂਈ ਆ ਬਾਈ, ਹੋ ਗਏ ਦਸ ਬਾਰਾਂ ਦਿਨ ਸੂਈ ਨੂੰ।
ਕੱਦ ਵੱਡਾ ਆ ਗਿਆ ਇਹਦਾ ਫੁੱਲ ਹਨਾ, ਕੱਦ ਵੱਡੇ ਦਾ ਆ ਗਿਆ ਪੰਜਾਬ ਵਾਲੀ ਜਰਸੀ ਵਾਲਾ ਹੀ ਫੁੱਲ ਵੱਡਾ।
ਹਾਂ ਬਾਈ। ਹਾਂ ਜੀ।
ਕਿੰਨੇ ਦਿਨ ਦੀ ਸੂਈ ਆ
ਇਹਨੂੰ ਹੋ ਗਏ ਬਾਈ ਦਸ ਬਾਰਾਂ ਦਿਨ ਸੂਈ ਨੂੰ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਹੈਂ? ਇਹ ਥੱਲੇ ਦੁੱਧ ਤਿਆਰ ਕਿੰਨਾ ਹੋਣਾ?
ਇਹਦੇ ਥੱਲੇ ਵੀਰੇ ਦੁੱਧ ਹੈਗਾ ਪੰਦਰਾਂ ਕਿੱਲੋ ਤਿਆਰ।
ਪੰਦਰਾਂ ਤਿਆਰੀ ਦਾ।
ਹਾਂ, ਮਾਲਕ ਤਾਂ ਚੱਲ ਅਠਾਰਾਂ ਕਹਿੰਦੇ ਸੀ, ਅੱਜ ਆਈ ਆ, ਆਪਾਂ ਪੰਦਰਾਂ ਕਹਿ ਕੇ ਦੇਵਾਂਗੇ ਵੀਰੇ।
ਠੀਕ ਹੈ ਜੀ, ਪੰਦਰਾਂ ਦੀ ਆਪਾਂ ਤਸੱਲੀ ਕਰਾ ਦਾਂਗੇ।
ਹਾਂ, ਤਸੱਲੀ ਕਰਾ ਦਾਂਗੇ ਵੀਰੇ।
ਆ ਕੱਦ ਆ ਗਿਆ ਇਹਦਾ ਸੱਜਣੋ ਫੁੱਲ ਵੱਡਾ, ਤੇ ਇਹ ਆ ਗਈ ਕੌਫੀ।
ਮੈਂ ਬਾਕੀ ਵੀਰੇ ਇਹੋ ਜੀ ਨੂੰ ਕੀ ਅਠਾਰਾਂ ਵੀਹ ਕਿੱਲੋ ਦਾ ਕੀ ਜ਼ਿਆਦਾ, ਵੱਡੀ ਵਹਿੜ ਆ।
ਆ ਕੱਦ ਵੱਡ ਫੁੱਲ ਵੱਡਾ, ਤੇ ਬਾਕੀ ਇਹ ਚਾਰ ਚੂਰ ਵਾਲੇ ਸੱਜਣ ਦੇ ਧੱਕੇ ਚੜ ਗਈ, ਗਾਹਾਂ ਨੂੰ ਭਰ ਜੂ ਬੱਛੀ।
ਕਾਫੀ ਕਲਰ ਦੀ ਬਹੁਤ ਡਿਮਾਂਡ ਕਰੀ ਆ, ਪਿਛਲੀ ਵੀਡੀਓ ਦੋ ਪਾਈਆਂ ਸੀਗੀਆਂ, ਬਹੁਤ ਵੀਰੇ ਫੋਨ ਆਇਆ, ਤਾਂਹੀਓ ਇੱਕ ਅੱਧੀ ਹੁਣ ਲਿਆਉਣ ਲੱਗ ਗਏ।
ਠੀਕ ਹੈ ਜੀ। ਥੋੜੀ ਜਿਹੀ ਘੱਟ ਮਿਲਦੀ ਆ ਨਾ ਬਲੈਕ ਤੇ ਕੌਫੀ ਆ ਗਈ ਜਿਹੜੀ।
ਹਾਂ ਜੀ, ਘੱਟ ਮਿਲਦੀ ਆ। ਹਾਂਜੀ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਲਾਡੀ?
ਇਹ ਬਾਈ ਪੰਤਾਲੀ ਦੀ ਦੇ ਦਾਂਗੇ।
ਇਹ ਦੇ ਦਾਂਗੇ ਪੰਤਾਲੀ ਦੀ। ਨੰਬਰ ਇਹਦਾ ਸੱਤਵਾਂ ਆ ਗਿਆ ਬਾਈ।
ਸੱਤਵਾਂ ਜੀ।
ਤੇ ਹੁਣ ਗਹਿਰੀ ਮਾਰਦੇ ਇੱਧਰ ਹੀ ਘੁਮਾ ਦੇ ਕੈਮਰਾ ਆਈ ਅੱਠਵੇਂ ਨੰਬਰ ਤੇ।
ਇਹ ਤੋਕੜ ਗੱਭਣਾ ਵੀਰੇ,
ਕਿੰਨਾ ਟਾਈਮ ਦਾ ਸੂਆ ਇਹਦਾ?
ਇਹ ਗੱਭਣ ਆ ਜੀ, ਤੋਕੜ ਗੱਭਣ।
ਕਿੰਨੇ ਟਾਈਮ ਦੀ?
ਇਹ ਹੈਗੀ ਵੀਰੇ ਸਾਢੇ ਇਕਵੰਜਾ ਮਹੀਨਿਆਂ ਦੀ, ਆਪਾਂ ਕੱਲ ਚੈੱਕ ਕਰਾ ਲਈ, ਚੈੱਕ ਪਾਸ ਆ ਵੀਰੇ।
ਚੈੱਕ ਪਾਸ। ਦੁੱਧ ਕਿੰਨਾ ਹੁਣ?
ਦੁੱਧ ਬਾਈ ਸੱਤ ਕਿੱਲੋ ਦੇਵਾਂਗੇ, ਦੁੱਧ ਚਾਹੇ ਅੱਠ ਹੋਵੇ, ਸੱਤ ਦੇਵਾਂਗੇ।
ਸੱਤ ਕਿਲੋ ਹਜੇ ਵੀ ਹੈਗਾ, ਤੇ ਸਾਢੇ ਪੰਜਾਂ ਦੀ ਗੱਭਣ।
ਗੱਭਣ ਆ ਜੀ। ਹਾਂ, ਸੂਆ ਦੂਜਾ ਬਾਈ,
ਸੂਆ ਕਿਹੜਾ ਇਹਦਾ? ਸੂਆ ਦੂਜਾ। ਚਵਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਆ ਜਮਾ, ਥਾਣੀ ਦੱਸਦੇ ਨੇ ਵੀਰੇ।
ਮਿਲਦੀ ਕਿਵੇਂ ਆ ਫਿਰ?
ਬਾ ਉਦਾਂ ਹੀ ਬਾਈ ਚਾਟ ਨਾ ਨਾ ਲੋੜ ਹੀ ਨਹੀਂ ਬਾਈ, ਇਹ ਤਾਂ ਆਈ ਆਈ ਬਹਿ ਜਾਓ ਚਾਹੇ।
ਪਹਾੜੇ ਬਿਨਾਂ ਚਾਟ ਤੋਂ। ਠੀਕ ਆ। ਬੱਚਾ ਤਾਂ ਹੈ ਨਹੀਂ ਇਹਦਾ ਹਨਾ।
ਨਹੀਂ, ਬੱਚਾ ਨਹੀਂ ਹੈਗਾ ਜੀ,
ਆ ਬੱਚੇ ਦਾ ਤੁਹਾਨੂੰ ਗੱਲ ਦੱਸ ਦੇਣਾ, ਗਾਵਾਂ ਬਹੁਤਾ ਕਰਦੀਆਂ ਵੀ ਨਹੀਂ ਹੁੰਦੀਆਂ ਨਾ, ਫਾਰਮ ਵਾਲੇ ਇੱਕ ਦਿਨ ਦਾ ਹੀ ਪਰਾਂ ਕਰ ਦਿੰਦੇ ਨੇ, ਤੇ ਇੱਥੋਂ ਤਾਂ ਫੇਰ ਵੀ ਬਾਈ ਵਰਗੇ ਨਾਲ ਦੇ ਹੀ ਦਿੰਦੇ ਆ ਬੱਚੇ।
ਕਰਦੀਆਂ ਵੀ ਹੁਣ। ਹਾਂਜੀ ਹਾਂਜੀ ਹਾਂ ਜੀ ਹਾਂ।
ਇਹ ਆ ਗਈ ਸਾਢੇ ਪੰਜਾਂ ਦੀ ਗੱਭਣ, ਸੂਆ ਆ ਗਿਆ ਦੂਜਾ, ਨਸਲ ਹੈਗੀ ਆ ਪਿਓਰ ਜਰਸੀ।
ਦੂਜਾ ਜੀ।
ਪੈਸੇ ਕਿੰਨੇ ਲਵਾਂਗੇ ਲਾਡੀ ਇਹਦੇ?
ਇਹ ਬਾਈ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ ਇਹਦਾ ਮੁੱਲ ਆ, ਮਾਨ ਤਾਨ ਉਹ 'ਚੋਂ ਕਰ ਦਿਆਂਗੇ।
ਹਾਂਜੀ ਹਾਂਜੀ, ਮਾਣ ਤਾਣ ਹੋ ਜਾਊਗਾ ਜੀ।
ਤੇ ਹੁਣ ਮਾਰਦੇ ਗਾਰੀ ਇਹਦੇ ਤੇ, ਲਾਸਟ ਪੀਸ ਆ ਗਿਆ ਨੌ ਨੰਬਰ ਵਾਲਾ, ਇਹਦੀ ਕੀ ਗੱਲਬਾਤ ਆ?
ਇਹ ਬਾਈ ਸੂਈ ਆ ਆਪਣੇ ਕੋਲੇ ਪਰਸੋਂ ਰਾਤ, ਯਾਨੀ ਦੋ ਅੱਜ ਦੂਜਾ ਕੁ ਦਿਨ ਤੀਜਾ ਹੋ ਗਿਆ ਇਹਨੂੰ ਸੂਈ ਨੂੰ, ਤੀਏ ਸੂਏ ਸੂਈ ਆ।
ਠੀਕ ਆ ਜੀ।
ਬੌਲਾ ਹੈਗਾ ਚੌਦਾਂ ਪੰਦਰਾਂ ਕਿੱਲੋ, ਤਿੰਨ ਦਿਨਾਂ ਦੀ ਸੂਈ ਥੱਲੇ ਚੌਦਾਂ ਪੰਦਰਾਂ ਦੇ ਨੇੜ ਬੌਲਾ ਹੀ ਬੌਲਾ ਦੁੱਧ ਦਊਗੀ ਇਹ ਵੀਹ ਬਾਈ ਕਿੱਲੋ ਆਰਾਮ ਨਾਲ ਵੀਰੇ।
ਚੌਦਾਂ ਕਿੱਲੋ। ਜੰਗਾੜ ਤਾਂ ਭੈੜਾ ਨਾ ਆ, ਬੋਚ ਕੇ ਹੌਲੀ ਤੋੜਦੀ ਟਕਿਆਈ ਨਾਲ ਜਮਾ ਐਨ ਡੰਗ ਦੋ ਡੰਗ ਤਸੱਲੀ ਕਰਾ ਦਾਂਗੇ ਆਪਾਂ।
ਹਾਂ ਜੀ ਹਾਂ, ਮਹਾ ਪੂਰੀ ਤਸੱਲੀ ਕਰਾ ਦਾਂਗੇ।
ਤਸੱਲੀ ਬਾਈ ਕਹਿੰਦਾ ਡੰਗ ਦੋ ਡੰਗ ਕਰਾ ਦਾਂਗੇ, ਅੱਚ ਵੀ ਕਰਦੀ ਆ ਥੋੜੀ ਜਿਹੀ, ਜੰਗਾੜ ਭੈੜਾ ਚੱਕੀ ਫਿਰਦੀ ਆ ਥੱਲੇ।
ਹੁਣ ਜਾਣੀ ਆਪਣੇ ਕੋਲ ਘਰੇ ਸੂਈ ਆ ਇਹ, ਆਪਾਂ ਚੋਲੀ ਵੀਰੇ, ਆਪਾਂ ਨੂੰ ਇਹਦਾ ਫੁੱਲ ਐਨ ਓਕੇ ਪਤਾ ਵਾ, ਪੂਰੀ ਐਨ ਤਸੱਲੀ ਯਾਰ।
ਠੀਕ ਹੈ ਗੱਲ, ਤਸੱਲੀ ਆ ਪੂਰੀ ਕਹਿਣ ਦਾ ਭਾਵ।
ਵੀਹ ਬਾਈ ਕਿੱਲੋ ਆਰਾਮ ਨਾਲ ਇਹਨੇ ਦੁੱਧ ਚਵਾ ਦੇਣਾ। ਹੱਲੇ ਤਿੰਨ ਦਿਨਾਂ ਦੀ ਸੂਈ ਜਿਹੜੀ ਚੌਦਾਂ ਪੰਦਰਾਂ ਕੱਢੀ ਜਾਂਦੀ ਆ, ਵੀਹ ਬਾਈ ਤਾਂ ਉਹਨੇ ਆਰਾਮ ਨਾਲ ਇਹਨੇ ਚਵਾ ਚਵਾਈ ਬਹੁਤ ਵਧੀਆ ਵੀਰੇ।
ਠੀਕ ਹੈ ਗੱਲ। ਪੈਸੇ ਇਹਦੇ ਕਿੰਨੇ ਕੁ ਲਵਾਂਗੇ?
ਇਹ ਬਾਈ ਦੇਵਾਂਗੇ ਆਪਾਂ ਬਿਆਲੀ ਹਜ਼ਾਰ ਦੀ ਲਾਸਟ।
ਆ ਜਾ ਇਧਰਲੇ ਬੰਨੇ ਆ ਜਾ। ਇਹ ਬਿਆਲੀ ਦੀ ਦੇ ਦਾਂਗੇ ਫਿਕਸ,
ਹਾਂ ਜੀ ਹਾਂ,
ਤੇ ਬਾਕੀ ਜਿੱਦਾਂ ਤਸੱਲੀ ਕਰਨੀ ਆ ਕਿਸੇ ਨੇ ਉਹ ਕਰਵਾ ਦਾਂਗੇ।
ਕਰਵਾ ਦਾਂਗੇ ਜੀ, ਕਰਵਾ ਦਾ ਆਰਡਰ ਹੀ ਦੱਸਦਾ ਵੀਰੇ।
ਆ ਬਾਕੀ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ, ਕਿਉਂਕਿ ਰੂਟੀਨ ਦੇ ਵਿੱਚ ਬਾਈ ਹੋਰੀ ਮਾਲ ਵੇਚਦੇ ਰਹਿੰਦੇ ਨੇ।
ਹਾਂਜੀ ਹਾਂ,
ਮੇਰਾ ਖਿਆਲ ਆ ਤੀਜੇ ਕੁ ਦਿਨ ਆਪਣੀ ਵੀਡੀਓ ਹੁੰਦੀ ਆ ਨਾ।
ਹੁੰਦੀ ਆ ਜੀ, ਹੁੰਦੀ ਆ।
ਆ ਰੇਟ ਵੀ ਜੇ ਗੱਲਬਾਤ ਕਰ ਲਾਂ ਬਾਈ ਹੋਰਾਂ ਦੇ ਤਕਰੀਬਨ ਯਾਰ ਜਰਸੀ ਦੇ ਮਹਿਕਮੇ ਨਾਲੋਂ ਸਭ ਤੋਂ ਘੱਟ ਹੁੰਦੇ ਨੇ, ਮੈਂ ਇਹ ਗੱਲ ਕਹਿ ਸਕਦਾ।
ਬਾਕੀ ਵੀਰੇ ਵੀਡੀਓ ਵੀਡੀਓ ਤੋਂ ਬਿਨਾਂ ਵੀ ਨਾਗ ਆਪਣੇ ਕੋਲੇ ਰੋਜ਼ ਆਉਂਦੇ ਨੇ, ਉਹ ਨਾਲ ਦੀ ਨਾਲ ਵਿਕੀ ਜਾਂਦੇ ਨੇ, ਚੱਲੀ ਜਾਂਦਾ ਜੀ, ਚੱਲੀ ਜਾਂਦਾ।
ਠੀਕ ਆ ਗੱਲ, ਚੱਲੀ ਜਾਂਦਾ ਕੰਮ, ਕਹਿਣ ਦਾ ਭਾਵ ਚੰਗੀ ਤਾਲ ਤੇ ਚੱਲਦਾ।
ਮੈਂ ਕਿਹਾ ਵੀਰੇ ਆ ਤਾਈਓ ਡੰਗਰ ਵੇਚਦੇ ਆ ਜੇ ਮਾਲ ਸਹੀ ਆ ਬਾਈ।
ਠੀਕ ਆ ਗੱਲ।
ਹਾਂਜੀ, ਤਾਈਓ ਰੋਜ਼ ਵਾਲਾ ਕੰਮ ਹੀ ਆਪਣਾ।
ਆ ਉਹੀ ਗੱਲ ਤੁਹਾਨੂੰ ਦੱਸਦਾ ਰਹਾ, ਚੋਰੀ ਠੱਗੀ ਚਲਾਕੀ ਚਾਰ ਦਿਨ ਚੱਲਦੀ ਆ ਹਨਾ, ਇਮਾਨਦਾਰੀ ਦਾ ਕੰਮ ਸੌ ਦਿਨ ਚੱਲਦਾ।
ਹਾਂਜੀ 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 ਹਾਂਜੀ। ਬਾਕੀ ਇਹੋ ਜਿਹੇ ਰੇਟ ਵੀਰੇ ਜਾਇਜ਼, ਆਪਣੇ ਰੇਟ ਵੀ ਜਾਇਜ਼ ਹੁੰਦੇ ਆ।
ਠੀਕ ਆ ਗੱਲ,
ਹੁਣ ਤਾਈਓ ਮੇਰੇ ਕੋਲ ਵੀਰੇ ਅੰਮ੍ਰਿਤਸਰ ਤੋਂ ਵੀ ਗਾਹਕ ਆਉਂਦੇ ਨੇ।
ਬੁਕਿੰਗ ਵਾਲਾ ਕੰਮ ਰਹਿੰਦਾ ਆ ਸਿਸਟਮ ਬਾਈ ਕੋਲੇ ਬੁਕਿੰਗ ਵਾਲੀ ਰਹਿੰਦਾ ਹੀ ਜੀ ਗੱਲ ਨਹੀਂ।
ਮੈਂ ਕਿਹਾ ਬੁਕਿੰਗ ਵਾਲਾ ਹੀ ਰਹਿੰਦਾ ਜੀ ਕੰਮ।
ਨੰਬਰ ਬੋਲ ਦੇ ਲਾਡੀ,
ਨੰਬਰ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ,
ਦੂਸਰਾ ਨੰਬਰ ਵੀ ਬੋਲ ਦੋ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ।
ਆ ਨੰਬਰ ਸੱਜਣੋ ਸਕਰੀਨ ਦੇ ਉੱਤੇ ਮੈਂ ਦੋ ਚਲਾ ਦੂੰਗਾ, ਇੱਕ ਮੈਂ ਤਾਂ ਨਹੀਂ ਚਲਾਉਂਦਾ ਵੀ ਬੀਜੀ ਬੀਜੀ ਆਈ ਜਾਊਗਾ, ਸੱਜਣ ਵਾਲੇ ਰਹਿ ਜਾਣਗੇ ਲੈਣ ਕੰਨੀ, ਕਿਉਂਕਿ ਲੁੱਟ ਵਾਲਾ ਸਿਸਟਮ ਆ।
ਆਈ ਜਾਂਦਾ ਜੀ।
ਕੁਆਲਿਟੀ ਟੌਪ ਦੀ ਆ, ਰੇਟ ਵੱਤਦੇ ਨੇ। ਪਿੰਡ ਤੁੰਗਾਹੇੜੀ ਆ, ਤਹਿਸੀਲ ਰਾਏਕੋਟ ਆ ਤੇ ਜ਼ਿਲ੍ਹਾ ਬਾਈ ਦਾ ਲੁਧਿਆਣਾ। ਜਿਹੜਾ ਵੀ ਪਸ਼ੂ ਇਹਨਾਂ 'ਚੋਂ ਪਸੰਦ ਆਊਗਾ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।